ਇਹਨਾਂ ਲਈ ਆਵਦ ਰਹੋ ਆ ਬੈਠੇ ਆਤਮਾ ਰਾਮਾ ਪਿਆ ਆ ਬੈਠੇ ਹੋ ਗਿਆ ਉੱਪਰ ਹੀ ਲੱਗੇ ਬੀਜ ਦਾ ਵੀ ਇਦਾਂ ਹੀ ਲੱਗੇ ਛੱਡ ਸਭ ਨੂੰ ਵਿੱਚ ਕਰ ਰਾਮ ਨੂੰ ਕਰਮੇ ਕਰਤਵਾਦ ਹੋਇਆ ਪਤਾ ਕੀ ਕਰਦਾ ਕਹਿੰਦੇ ਤਾਂ ਹੀ ਮੈਂ ਕਹਿੰਦਾ 8 8 ਜਗ੍ਹਾ ਡੇਗਾ ਚਾਰ ਨਾ ਨਹੀਂ ਆ ਵਿਚਕਾਰ ਵਿਚਕਾਰ ਗੁਰਮਰਿਆਦਾ ਜੀ ਅਰਦਾਸ ਵੀ ਹੋਣੀ ਹੈ 8 ਜਗ੍ਹਾ ਰੱਖ ਬੇਟਾ ਤੁਸੀਂ ਅੱਠ ਡੋਨੇ ਰੱਖੋ ਤੇਲ ਪਾਓ ਜੋਤਾਂ ਇੱਕ ਇੱਕ ਡੋਨ ਰੱਖਣਾ ਭਾਜੀ ਦਾ ਵੀ ਅੱਠ ਲਵਾ ਦੇ ਅੰਬੀਰ ਬਾਜੀ ਸਰਵਨਾ ਜੀ ਅੱਠ ਲਾਓ ਭਾਜੀ ਤੇਲ ਪਾਓ ਤੇਲ ਤੇਲ ਹਾਲੋ ਜੋਤਾਂ ਵਿੱਚੋਂ ਖੋਲ ਲੀ ਉਹ ਤਾਂ ਡਿੱਗੀ ਇਹ ਕਿੱਥੇ ਲਾਉਂਗੇ ਕਾਰ ਸੈਂਟਰ 'ਚ ਲਾਓ ਸੈਂਟਰ 'ਚ ਇੱਧਰ ਲਾਉਂਗੇ ਉੱਪਰ ਸਿਰ ਸਾਬੂਨ ਪਲੇਸਿੰਗ ਜੀ ਬਸੀ ਗੋਗੀ ਉਹਦੇ ਸੰਕਾਰਯੋਗ ਬੜੇ ਲੋਕਾਂ ਨਾਲ ਕੱਢ ਵਾਲੇ ਲੋਕਾਂ ਦੀ ਆਵਾਜ਼ ਬੰਨ ਵਾਲੇ ਬੜੇ ਸੇਵਾਦਾਰ ਸਨ ਬੜੇ ਬਿਨਾ ਕਿਸੇ ਲਾਗ ਦੇ ਪੀੜ ਤੋਂ ਗੱਲ ਕਰਨ ਵਾਲੇ ਬੜੇ ਸਾਫ਼ ਫਸ਼ਟ ਅਤੇ ਇੱਕ ਮਿੱਤਰ ਅਤੇ ਇੱਕ ਇਨਸਾਨ ਸਨ ਬਾਅਦ ਹੀ ਉਹਨਾਂ ਦਾ ਪਰਿਵਾਰ ਦੇ ਨਾਲ ਉਹਨਾਂ ਦਾ ਗੀਠਾ ਸਾਮਣੇ ਵਾਸਤੇ ਆਏ ਇਸ ਤੋਂ ਬਾਅਦ ਕੀਰਤਪੁਰ ਸਾਹਿਬ ਉਹਨਾਂ ਦੇ ਕੋਲ ਪਹੁੰਚਣਾ ਸਾਰੇ ਪਰਿਵਾਰ ਸੋ ਗੁਰੂ ਸਾਹਿਬ ਨੇ ਕਰਨਗੇ ਪਰਿਵਾਰ ਨੂੰ ਪਾਣਾ ਉਹਨਾਂ ਦਾ ਵਰਕਸ਼ਣਗੇ ਕੀਰਤਪੁਰ ਸਾਹਿਬ ਗੋਗੀ ਜੀ ਦੀ ਆਤਮਾ ਨੂੰ ਆਪਣੀ ਕਰਨਾ ਦੀ ਮਾਸ ਸਰ ਤੁਹਾਡੇ ਨਾਲ ਕੰਮ ਨਹੀਂ ਕਰਦਾ। ਉਹ ਕੁਝ ਮਤਲਬ ਮੈਂ ਤਾਂ ਉਹ ਵੀ ਹਰੇਕ ਨੂੰ ਨੇੜਤਾ ਸੀ ਉਹਨਾਂ ਦੀ। ਮੇਰੇ ਨਾਲ ਬਹੁਤ ਪਿਆਰ ਸੀ। ਔਰ ਹਦੂਦੇ ਦਿੱਤੇ ਸਨ। ਜਦੋਂ ਮੈਂ ਇਥੋਂ ਲੰਘਣਾ ਪੂਰੇ ਖੜੇ ਹੁੰਦੇ ਸੀ। ਮਿਲਣਾ ਤੇ ਫਿਰ ਨਾ ਜਿੱਦ ਕਰਨੀ ਕਰਕੇ ਲੋਕ ਘੱਟ ਜਾਣਾ ਹੌਣ-ਹੌਣ ਲੈ ਕੇ ਜਾਉਂਦੇ। ਸਰ ਜਿੱਦ ਨਹੀਂ ਕਰਨਾ ਭਈਆ ਤੇ ਉਸੇ ਦਿਨ ਦੁਪਹਿਰ ਦੇ ਵੇਲੇ ਤੁਸੀਂ ਗੋਗੀ ਜੀ ਤੇ ਸੰਤ ਚੀਚੇ ਵਾਲੀ। ਛੋਟੇ ਦਰਿਆ ਨੂੰ ਲੈ ਕੇ ਗੱਲਬਾਤ ਕਰ ਰਹੇ ਸੀ ਮੈਂ। ਬਹੁਤ ਸੋਚ ਇਹ ਇਸ ਹੇਰ ਵੀ ਹੁੰਦੀ ਬਾਅਦ ਨਹੀਂ ਉਹ ਤੇ ਬੜੇ ਪੋਜ਼ਿਟਿਵ ਸੀ ਉਹ ਕਹਿੰਦੇ ਬੜਾ ਵਧੀਆ ਕਰਦੇ ਬਾਬਾ ਜੀ ਹੋਰ ਬਾਬਾ ਜੀ ਦੀ ਪੂਰਾ ਸਾਥ ਦੇਵਾਂਗੇ ਬਾਬਾ ਜੀ ਨੂੰ ਕਿਸੇ ਗੱਲ ਦੀ ਫਿਕਰ ਨਹੀਂ ਕਰਨੀ ਕਿਉਂ ਕਮੀ ਨਹੀਂ ਆਉਂਦੇ ਨੇ ਔਰ ਬੁੱਢੇ ਨਾਲ ਨੇ ਬੜਾ ਦਰਿਆ ਆਪਣੇ ਆਕੇ ਰਹਾਗੇ ਉਹ ਗੋਗਨੀ ਤਾਂ ਬੜੇ ਕਮਿਟਿਡ ਸੀ ਬੁੱਢੇ ਦਰਿਆ ਉਹ ਨਾਲ ਦੀ ਵੀ ਵਾਅਦੇ ਦਿੱਤੇ ਸੀ ਬਹੁਤ ਐਨਾ ਨਾ ਵੀ ਹਰੇਕ ਚੰਗੀ ਕੁਆਲਿਟੀ ਗਰੀਬ ਦਾ ਸਾਥ ਦਿੱਤੇ ਸੀ ਅਤੇ ਰੰਦੀ ਧਿਰ ਵੰਡ ਦੀ ਕੋਸ਼ਿਸ਼ ਕਰਦੇ ਸੀ ਸੱਚ ਨੂੰ ਸੱਚ ਕਹਿੰਦੇ ਸੀ ਕਿਸੇ ਮਤਲਬ ਬਹੁਤ ਸਾਫ਼ ਦਿਲ ਦੀ ਸੀ ਸਾਫ਼ ਦਿਲ ਦਾ ਸੀ ਔਰ ਪ੍ਰਮਾਤਮਾ ਨੇ ਵੀ ਉਸ ਤੋਂ ਕਿਸੇ ਗੱਲ ਦੀ ਕੋਈ ਲਪੋੜ ਨਹੀਂ ਰੱਖਿਆ ਸੀ ਹਰ ਪਾਸੇ ਪੂਰਾ ਸੀ ਮਤਲਬ ਲੋਕ ਉਸ ਤੇ ਭਰੋਸਾ ਕਰਦੇ ਇੱਕ ਮੈਂ ਤਾਂ ਕਹਿੰਦਾ ਕਹਿੰਦਾ ਵੀ ਲੋਹੜਾਣੇ ਨੂੰ ਪੰਜਾਬ ਨੂੰ ਇਤਨਾ ਲੀਡਾਂ ਦੀ ਬਹੁਤ ਲੋੜ ਆ ਉਹਨਾਂ ਦੇ ਜਾਣ ਨਾਲ ਸਾਨੂੰ ਤਾਂ ਪਰਸਨਲੀ ਘਾਟਾ ਪਿਆ ਪਿਆ ਪੰਜਾਬ ਨੂੰ ਘਾਟਾ ਸਰ ਲੋਕ ਉਹਨਾਂ ਤੇ ਭਰੋਸਾ ਕਰਦੇ ਸੀ ਉਹ ਇਸ ਦੁਨੀਆ ਤੋਂ ਚਲ ਗਏ ਪਰ ਅਜੇ ਤੱਕ ਵੀ ਭਰੋਸਾ ਹੋ ਰਿਹਾ ਕਿ ਹਜੇ ਵੀ ਅੱਧੀ ਲੱਗ ਰਿਹਾ ਕਿ ਆਪਣੇ ਵਿੱਚ ਹੀ ਖੜੇ ਨੇ ਇਸ ਤਰ੍ਹਾਂ ਦੀ ਰੋਹ ਕਿੱਥੇ ਜਾਂਦੀ ਹੈ ਜਿੱਦ ਤੱਕ ਬਾਰੇ ਜਿਹੜੇ ਕੰਮ ਤਾਂ ਬੋਲਦੇ ਰਹਿਣਗੇ ਸਾਰਾ ਹਲਕਾ ਉਹਨਾਂ ਨੇ ਬੜੇ ਸ਼ੌਂਗ ਨਾਲ ਮੈਨੂੰ ਦਿਖਾਉਣਾ ਸਭ ਤੋਂ ਸੋਹਣਾ ਹਲਕਾ ਬਣਾਤਾ ਜੀ ਉਹ ਮੈਨੂੰ ਸੋਇਪੁਰ ਉੱਤੇ ਉਸਨੇ ਛੱਡ ਕੇ ਗਏ ਤੇ ਕਹਿੰਦੇ ਮੈਂ ਦਿੱਲੀ ਜਾ ਜਾ ਕੇ ਇਹ ਪੁਲ ਪੂਰਾ ਕਰਵਾਇਆ ਆਪ ਜਾ ਕੇ ਮਿੰਤਾ ਕਰ ਲਿਆ ਉਸ ਨਾਲ ਸੋ ਬਹੁਤ ਕਮਿਟਿਡ ਸੀ ਉਹ ਹਲਕੀ ਵੀ ਸੀ ਉਹ ਕਿਹੜੀ ਜਗ੍ਹਾ ਤੇ ਪੁਲ ਪਹੁੰਚਣਾ ਸੀ ਕਿੰਨੇ ਵਜੇ ਇੱਥੋਂ ਜਿਹੜਾ ਜਾਣਾ ਹੈ ਇੱਥੋਂ ਬਾਅਦ ਚੱਲਣਾ ਹੁਣ ਤੇ 12 ਵਜੇ ਦਾ ਕੀਤਪੁਰ ਸਾਹਿਬ ਪੁਲ ਪਾਉਣਾ ਠੀਕ ਠੀਕ